ਨਸ਼ੇ ਦੀ ਓਵਰਡੋਸ ਨਾਲ ਮਾਪਿਆਂ ਦੇ ਇਕਲੌਤੇ ਪੁੱਤ ਦੀ ਮੌਤ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਗੁਰਬੀਰ ਸਿੰਘ ਉਮਰ ਤਕਰੀਬਨ 27 ਸਾਲ ਪੁੱਤਰ ਅਵੇਲ ਸਿੰਘ ਵਾਸੀ ਪਿੰਡ ਛਾਪੜੀ ਸਾਹਿਬ ਜਿਹੜਾ ਮਾਪਿਆਂ ਦਾ ਇਕਲੌਤਾ ਪੁੱਤ ਸੀ ਜਿਸ ਦੀ ਨਸ਼ੇ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਪਰਿਵਾਰਕ ਮੈਂਬਰਾਂ ਨੇ ਭਰੇ ਮਨ ਨਾਲ ਦੱਸਿਆ ਕਿ ਸਾਡੇ ਪਿੰਡ ਵਿੱਚ ਸ਼ਰਿਆਂ ਨਸ਼ਾ ਵੇਚਣ ਵਾਲੇ ਆਪਣਾ ਕਾਰੋਬਾਰ ਕਰ ਰਹੇ ਹਨ ਜਿਸ ਨਾਲ ਨੌਜਵਾਨ ਨਸ਼ੇ ਦੀ ਪੀੜ ਚੜ ਰਹੇ ਹਨ ਉਹਨਾਂ ਕਿਹਾ ਕਿ ਪੁਲਿਸ ਪ੍ਰਸ਼ਾਸਨ ਜਿੱਥੇ ਲੜਾਈ ਹੋਈ ਹੋਵੇ ਉੱਥੇ ਜਲਦੀ ਪਹੁੰਚ ਜਾਂਦੀ ਹੈ ਪਰੰਤੂ ਨਸ਼ਾ ਤਸਕਰਾਂ ਵੱਲ ਕੋਈ ਵੀ ਧਿਆਨ ਨਹੀਂ ਉਹਨਾਂ ਕਿਹਾ ਕਿ ਭਾਵੇਂ ਕਿ ਸਰਕਾਰ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ ਦਾਵਾ ਕਰ ਰਹੀ ਹੈ ਪਰੰਤੂ ਜ਼ਮੀਨੀ ਪੱਧਰ ਤੇ ਨਸ਼ਾ ਦਾ ਕਾਰੋਬਾਰ ਜਿਉਂ ਦਾ ਤਿਉਂ ਚੱਲ ਰਿਹਾ ਹੈ ਪਰਿਵਾਰਕ ਮੈਂਬਰਾਂ ਨੇ ਨਸ਼ਾ ਦਾ ਕਾਰੋਬਾਰ ਕਰਨ ਵਾਲੇ ਲੋਕਾਂ ਤੇ ਕਾਰਵਾਈ ਦੀ ਮੰਗ ਕੀਤੀ ਹੈ ਤਰਨਤਾਰਨ ਤੋਂ ਸੁਨੁ ਫਤਿਆਬਾਦ ਦੀ ਖਾਸ ਰਿਪੋਰਟ ਮਨ ਨੇ ਦੇਖਦਾ ਕਿ ਰਾਮਨ ਕਈਂ ਗਿਆ ਮੇਂ ਪਰਦਾਈ ਓਰੇ ਆਹ ਮਨ ਕਈਂ ਗਿਆ ਪਰਦਾਈ ਮੈਨੂੰ ਦੁਕਾਜਣਾ ਪਾ ਗਏ ਜਾਨੂ ਅੱਜ ਦੇ ਦੇ ਮੈਨੂੰ ਕਿਉਂ ਆਵਾਜ਼ ਨਹੀਂ ਦਿੰਦਾ ਕੱਲ ਤੂੰ ਕਰ ਲੈ ਲੈਣਾ ਅੱਜ ਮੈਂ ਤਰ ਲੈ ਲਈ ਵੇਲਾ ਬੀਪੀ ਵਧਿਆ ਤੇ ਡਾਕਰੀ ਜਾਨੀ ਅੱਜ ਮੈਂ ਤਰ ਲੈ ਲਈ ਨਹੀਂ ਸ਼ਕਤਾਨ ਸਿੰਘ ਜੀ ਕਿਹੜਾ ਪਿੰਡ ਆ ਜੀ ਸਾਬੜੀ ਸਾਹਿਬ ਆ ਜਿਹੜੇ ਨੌਜਵਾਨ ਦੀ ਮੌਤ ਹੋਈ ਤੁਹਾਡਾ ਕੀ ਲੱਗਦਾ ਇਹ ਜੀ ਮੇਰਾ ਪਤੀ ਆ ਵਾ ਕਿਵੇਂ ਮੌਤ ਹੋਈ ਆ ਇਹਦੀ ਟੀਕਾ ਲਾ ਕੇ ਮੌਤ ਹੋਈ ਆ ਜੀ ਕਿੰਨਾ ਨਸ਼ਾ ਤੁਹਾਡੇ ਪਿੰਡ ਵਿਗਦਾ ਨਸ਼ਾ ਸਾਡੇ ਪਿੰਡ ਇੰਨਾ ਵਿਗਦਾ ਜੀ ਬਹੁਤ ਹੀ ਜ਼ਿਆਦਾ ਘਰੋ ਘਰੀ ਆ ਕੇ ਸਰਿੰਜਾਂ ਟੀਕੇ ਸਾਰਾ ਕੁਝ ਦੇਈ ਜਾਂਦੇ ਕੋਈ ਕਿਸੇ ਨੂੰ ਪੁੱਛਦਾ ਨਹੀਂ ਜੀ ਸਰਕਾਰ ਤੇ ਕਹਿੰਦੀ ਨਸ਼ਾ ਖਤਮ ਕਰਤਾ ਪੰਜਾਬ ਚ ਨਹੀਂ ਸਰਕਾਰ ਨੇ ਕੋਈ ਨਸ਼ਾ ਖਤਮ ਨਹੀਂ ਕੀਤਾ ਜੀ ਸਗੋਂ ਜ਼ਿਆਦਾ ਵਧਿਆ ਪਹਿਲਾਂ ਨਾਲੋਂ ਜ਼ਿਆਦਾ ਵਿਗਦਾ ਹਾਂ ਬਹੁਤ ਜ਼ਿਆਦਾ ਵਿਗਦਾ ਜੀ ਸੱਚੇ ਪਾਸਾ ਕਿਰਪਾ ਕਰੇ ਮਹਾਰਾਜ ਇਹ ਤੇ ਬਹੁਤ ਜ਼ਿਆਦਾ ਕੰਮ ਖਰਾਬ ਹੋ ਰਿਹਾ ਜੀ ਇਹ ਤੇ ਕੰਟਰੋਲ ਕੀਤਾ ਜਾਵੇ ਪੁਲਿਸ ਫੜਦੀ ਨਹੀਂ ਕਿਸੇ ਦੀ ਨਹੀਂ ਜੀ ਪੁਲਿਸ ਕੋਈ ਨਹੀਂ ਫੜਦੀ ਪਿੰਡ ਵਿੱਚ ਝਗੜਾ ਹੋਇਆ ਹੋਵੇ ਤੇ ਪੁਲਿਸ ਮਿੰਟ ਚ ਆਉਂਦੀ ਹੈ ਤੇ ਨਸ਼ੇ ਬਾਰੇ ਨਹੀਂ ਆਉਂਦੀ ਜੀ ਅੱਜ ਭਾਈ ਕੀ ਨਾ ਟੱਡਾ ਜੀ ਰਵੇਲ ਸਿੰਘ ਜੀ ਕਿਹੜਾ ਪਿੰਡ ਆ ਜੀ ਸਾਵਲੀ ਸਾਹਿਬ ਆਹੜੇ ਨੌਜੰਨ ਦੀ ਮੌਤ ਹੈ ਤੁਹਾਡਾ ਕੀ ਲੱਗਦਾ ਇਹ ਮੁੰਡਾ ਮੇਰਾ ਜੀ ਕਿਸ ਤਰ੍ਹਾਂ ਮੌਤ ਹੋਈ ਹੈ ਇਹ ਟੀਕੇ ਟਾਕੇ ਲਾਉਂਦਾ ਸੀ ਜੀ ਟੀਕੇ ਬਹੁਤ ਲਾਉਂਦਾ ਹੈ ਜੀ ਨਾਮ ਸੀ ਦਾ ਗੁਰਬੀਰ ਸਿੰਘ ਉਮਰ ਕਿੰਨੀ ਸੀ ਉਮਰ 27 ਸਾਲ ਵਿਆਹ ਸੀ ਵਿਆਹ ਹੈ ਦੋ ਬੱਚੇ ਆ ਜੀ ਸਰਕਾਰ ਤੇ ਦਾਅਵੇ ਕਰ ਰਹੀ ਆ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਖਤਮ ਕਰ ਦਿੱਤਾ। ਹਾਂ ਨਹਾ ਖਤਮ ਕਿੱਥੇ ਹੋਇਆ ਜੀ ਨਹਾਦ ਘਰੇ ਘਰ ਹੁਣ ਪਹਿਲਾਂ ਜਿਆਦਾ ਮਿਲਦਾ ਹੁਣ ਬਹੁਤ ਜਿਆਦਾ ਮਿਲਣ ਲਿਆ ਵਾ। ਉਹਨਾਂ ਸੌਦਾ ਨਹੀਂ ਮਿਲਦਾ ਜਿਹਨੇ ਟੀਕੇ ਮਿਲਣਦੇ। ਸਰਕਾਰ ਝੂਠ ਬੋਲ ਰਹੀ ਹੈ। ਹਾਂਜੀ ਕਿੰਨਾ ਨਸ਼ਾ ਵੇਚਦਾ ਤੁਹਾਡੇ ਪਿੰਡ? ਨਾ ਬਹੁਤ ਜਿਆਦਾ ਜੀ ਸਾਡੇ ਮਹੱਲੇ 'ਚ ਬਹੁਤ ਇੱਕ ਨਿਸ਼ਾਨ ਹੋਇਆ ਇੱਥੇ ਟੀਕੇ ਟਾ ਕੇ ਦਾ। ਪੁਲਿਸ ਨੇ ਕਦੀ ਕਿਹੜਾ ਨਹੀਂ ਮਾਰਿਆ? ਨਾ ਨਾ। ਫੜਦੀ ਨਹੀਂ ਨਸ਼ਿਆਂ ਦੇ। ਨਾ ਨਾ। ਕੀ ਮੰਗ ਕਰਦੇ ਜੀ? ਹਾਂਜੀ ਕੀ ਮੰਗ ਕਰਦੇ ਜੀ? ਅਸੀਂ ਮੰਗ ਕਰਦੇ ਪੀਟੀਕੇ ਬੰਦ ਹੋਣ ਨਾਹੀਂ ਬੰਦ ਹੋਣ ਸਭ ਕੁ ਕਿੰਨੇ ਬੱਚੇ ਤੁਹਾਡੇ ਸਾਡੇ ਦੋ ਬੱਚੇ ਹੈ ਜੀ ਇੰਨਾ ਮੁੰਡਾ ਇੱਕੋ ਹੀ ਆ ਮੇਰਾ ਤੇ ਆ ਪੁੱਤਰੇ ਪੁੱਤਰੀਆਂ ਮੇਰੀ ਨੇ ਕਿਨੇ ਗਏ ਜਿਹੜਾ ਕੱਲਾ ਸੀ ਬੱਚਾ ਜਿਹੜਾ ਕੱਲਾ ਹੀ ਕੱਲਾ ਜੀ ਭਾਈ ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਮੇਰਾ ਨਾਮ ਨਿਸ਼ਾਨ ਸਿੰਘ ਹੈ ਜੀ ਪਿੰਡ ਸ਼ਾਹਪੁਰ ਸਾਹਿਬ ਜਿਹੜੇ ਨੌਜਵਾਨ ਦੀ ਮੌਤ ਹੋਈ ਆ ਕੀ ਲਾਉਦਾ ਢੰਡਾ ਇਹ ਆਪਣੇ ਪਰਿਵਾਰ ਦੇ ਵਿੱਚੋਂ ਮੇਰਾ ਭਰਾ ਹੀ ਲੱਗਦਾ ਸੀ ਕਿਵੇਂ ਮੌਤ ਹੋਈ ਜੀ ਮੌਤ ਜੀ ਦੀ ਟੀਕਾ ਲਾਉਣ ਕਰਕੇ ਹੋਈ ਆ ਟੀਕੇ ਬਹੁਤ ਜ਼ਿਆਦੇ ਵਿਗਦੇ ਆ ਜੀ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਇਦੇ ਵੱਲ ਧਿਆਨ ਦਿੱਤਾ ਜਾਵੇ ਸਰਕਾਰ ਨੇ ਪਹਿਲਾਂ ਤੇ ਕਿਹਾ ਸੀ ਨਸ਼ੇ ਬੰਦ ਕਰ ਦੇਣੇ ਨਸ਼ੇ ਬੰਦ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਹੀ ਜਿਹੜਾ ਨਸ਼ੇ ਬੰਦ ਹੋ ਰਹੇ ਆ ਗਰਾਊਂਡ ਲੈਵਲ ਤੇ ਇੰਨਾ ਕੁ ਜ਼ਿਆਦਾ ਨਸ਼ਾ ਵਿਕਦਾ ਪਿਆ ਵਾ ਜੀ ਬੱਚਿਆਂ ਨੂੰ ਦੁੱਧ ਤੇ ਭਾਵੇਂ ਨਾ ਨਾ ਕੋ ਪਿਆ ਜਾਵੇ ਟੀਕੇ ਲਾਉਂਦੇ ਆ ਜੀ ਟੀਕੇ ਘਰੋ ਘਰੀ ਸਪਲਾਈ ਮਿਲਦੀ ਆ ਟੀਕਿਆਂ ਦੀ ਜਿਹੜੀ ਸਿਰੰਜਾ ਤੱਕ ਨਾਲ ਸਪਲਾਈ ਮਿਲਦੀ ਆ ਸਾਡੀ ਹੱਥ ਜੋੜ ਕੇ ਬੇਨਤੀ ਆ ਸਰਕਾਰ ਨੂੰ ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦਿੱਤਾ ਜਾਵੇ ਅਸੀਂ ਕਈ ਵਾਰ ਪੁਲਿਸ ਪ੍ਰਸ਼ਾਸਨ ਨੂੰ ਦੱਸ ਚੁੱਕੇ ਆ ਜੀ ਸਾਡੇ ਆ ਲਾਗੇ ਇਥੋਂ ਸਾਹਮਣੇ ਮੜੀਆਂ ਪੈਂਦੀਆਂ ਵਾਂ ਮੜੀਆਂ ਦੇ ਵਿੱਚ ਇਸ ਵੇਲੇ ਵੀ ਜਾ ਕੇ ਵੇਖ ਲਓ ਮੁੰਡੇ ਟੀਕੇ ਲਾਉਂਦੇ ਹੋਣਗੇ ਸਿਰੰਜਾਂ ਵੀ ਉੱਥੇ ਹੋਣੀਆਂ ਸਭ ਕੁਝ ਇੱਥੇ ਚੱਲਦਾ ਜੇ ਕਿ ਇਹਨੂੰ ਅਸੀਂ ਰੋਕਦੇ ਆ ਕੋਈ ਗੱਲ ਕਰਦਾ ਉਹਨਾਂ ਦੀਆਂ ਮਾਵਾਂ ਉਹਨਾਂ ਦੇ ਪਰਿਵਾਰ ਸਭ ਨੂੰ ਵੱਧ ਘੱਟ ਮਾਰਾ ਬੋਲਦੇ ਆ ਤੇ ਪੁਲਿਸ ਪ੍ਰਸ਼ਾਸਨ ਜਿਹੜੀ ਆ ਉਹ ਸਾਡੀ ਕੋਈ ਸੁਣਵਾਈ ਨਹੀਂ ਕਈ ਵਾਰ ਅਸੀਂ ਜਾ ਕੇ ਐਸ ਐਚਓ ਸਾਹਿਬ ਨੂੰ ਇਹ ਬਾਰੇ ਦੱਸ ਚੁੱਕੇ ਆ ਤੇ ਉਹਨਾਂ ਨੇ ਬਸ ਝੂਠੇ ਲਾਰੇ ਵਾਲੀ ਗੱਲ ਵੀ ਆਗੇ 112 ਤੇ ਤੀਹ ਕਾਲ ਕਰੋ ਕੋਈ ਗੱਡੀ ਸੁਣਵਾਈ ਨਹੀਂ ਆ ਇੱਥੇ ਨਸ਼ਾ ਬੰਦ ਕੀਤਾ ਜਾਵੇ ਇਹ ਇੱਕ ਮਰਿਆ ਵਾ ਪੁਲਿਸ ਪਾਸੇ ਪਲੀਜ਼ ਕਹਿ ਰਹੀ ਆ ਕਿ ਨਸ਼ਾ ਵੇਚਣ ਵਾਲੇ ਦਾ ਸਾਨੂੰ ਨਾਮ ਦੱਸਿਆ ਜਾਵੇ ਤੁਹਾਡਾ ਨਾਮ ਰਿਖਿਆ ਜਾਵੇਗਾ ਤਾਂ ਤੁਸੀਂ ਕਹਿ ਰਹੇ ਹੋ ਵੀ ਅਸੀਂ ਦੱਸਦੇ ਆ ਪੁਲਿਸ ਨੇ ਕਦੀ ਫੰਡ ਦੀ ਕੋਸ਼ਿਸ਼ ਨਹੀਂ ਕੀਤੀ ਨਹੀਂ ਕਦੀ ਕਦੀ ਇੱਥੇ ਪੁਲਿਸ ਨੇ ਨਸ਼ੇ ਬਾਰੇ ਕੋਈ ਨਹੀਂ ਆਇਆ ਇੱਥੇ ਚੁੱਕੇ ਗਏ ਜਦੋਂ ਵਿੱਚੋਂ ਮੁੰਡੇ ਉਹਦੇ ਸੈਂਟਰ ਦੇ ਵਿੱਚ ਛੱਡੇ ਉਹ ਫੇਰ ਆਗੇ ਲੱਗ ਗਏ ਉੱਥੇ ਵੀ ਨਸ਼ਾ ਉਹ ਕਦੇ ਅਤੇ ਉੱਥੇ ਵੀ ਸਾਨੂੰ ਗੋਲੀ ਗਾਲੀ ਮਿਲਦੀ ਰਹੀ ਆ ਤੇ ਇੱਥੇ ਆਗੇ ਤੇ ਟੀਕਿਆਂ ਵਾਲਾ ਜ਼ਿਆਦਾ ਮਾੜਾ ਕੰਮ ਆ ਜੀ ਨਸ਼ਾ ਤੁਹਾਡੇ ਪਿੰਡ ਵਿੱਚ ਦਾ ਨਸ਼ਾ ਕੀ ਦਸੀਏ ਤੁਹਾਨੂੰ ਸਰਿੰਜਾਂ ਤੱਕ ਘਰੇ ਸਪਲਾਈ ਹੋ ਰਹੀ ਆ ਜੀ ਹੋਮ ਡਿਲੀਵਰੀ ਵਾਲਾ ਕੰਮ ਚੱਲ ਗਿਆ ਵਾ ਜੀ ਉਹਨੇ ਤੇ ਜੋਮੈਟੋ ਵਾਲੇ ਦੀ ਸਪਲਾਈ ਨਹੀਂ ਜਿੰਨੀ ਇੱਥੇ ਟੀਕੇ ਵਾਲੀ ਸਪਲਾਈ ਆ ਫੋਨ ਕਰਦੇ ਆ ਸਾਰੀ ਘਰੇ ਟੀਕੇ ਤੱਕ ਦੇ ਗਏ ਜਾਂਦੇ ਆ ਕੀ ਮੰਗ ਕੀ ਕਰਦੇ ਆ ਮੰਗੇ ਹੱਥ ਜੋੜ ਕੇ ਕਰਦੇ ਆ ਜੀ ਇਹ ਤੇ ਇੱਕ ਮਰਿਆ ਵਾ ਸਾਡੇ ਮਹੱਲੇ ਦੇ ਵਿੱਚ ਜਿੰਨਾ ਮਹੱਲਾ ਵਾ ਸਾਰੇ ਛੋਟੇ ਛੋਟੇ ਮੁੰਡੇ ਤਕਰੀਬਨ ਕੋਈ 12 ਸਾਲ ਤੱਕ ਜਿਹੜੇ ਜਿਹੜੇ ਬੱਚੇ ਆ ਉਹ ਲੱਗ ਚੁੱਕੇ ਨਸ਼ੇ ਦੇ ਹੱਥ ਜੋੜ ਕੇ ਬੇਨਤੀ ਇਹ ਵੀ ਇੱਕ ਮਰਿਆ ਸਾਡਾ ਬਾਕੀ ਦੇ ਬਚ ਜਾਣ ਬਾਕੀਆਂ ਨੂੰ ਬਚਾਇਆ ਜਾਵੇ ਟੀਕੇਆਂ ਨੂੰ ਬੰਦ ਕੀਤਾ ਜਾਵੇ ਇੱਥੇ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੋਈ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ ਆਮ ਆਦਮੀ ਸਰਕਾਰ ਨੇ ਸੋਸ਼ਲ ਮੀਡੀਆ ਤੇ ਬਹੁਤ ਸ਼ੋਸ਼ੇ ਛੱਡੇ ਆ ਜੀ ਤੇ ਗਰਾਊਂਡ ਲੈਵਲ ਤੇ ਕੋਈ ਕੰਮ ਨਹੀਂ ਕੋਈ ਵੀ ਕੰਮ ਨਹੀਂ ਨਸ਼ਾ ਜਿਹੜਾ ਪਹਿਲਾਂ ਨਾਲੋਂ ਦੁੱਗਣਾ ਚੌਗਣਾ ਹੋ ਚੁੱਕਾ ਵਾ ਪਹਿਲਾਂ ਲੋਕ ਲਾਂਬੜੀ ਬੰਡਾਈਆਂ ਲੈ ਕੇ ਆਉਂਦੇ ਸੀ ਹੁਣ ਘਰ ਘਰ ਸਪਲਾਈ ਚੱਲਦੀ ਪਈ ਹੈ ਜੀ ਆਮ ਆਦਮੀ ਪਾਰਟੀ ਨੇ ਜੋ ਕਰਨਾ ਸੀ ਉਹ ਤੇ ਕੀਤਾ ਪਰ ਨਸ਼ੇ ਬਾਰੇ ਕੋਈ ਧਿਆਨ ਨਹੀਂ ਆ ਗਰਾਊਂਡ ਲੈਵਲ ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਸਾਡੇ ਬੱਚਿਆਂ ਨੂੰ ਸਾਡੇ ਕੋਈ ਪਾਰਟੀ ਬਾਈ ਕਿਸੇ ਤਰੀਕੇ ਦਾ ਨਹੀਂ ਹੱਥ ਜੋੜ ਕੇ ਬੇਨਤੀ ਹੈ ਪਰਿਵਾਰ ਤੌਰ ਤੇ ਭਾਈਚਾਰੇ ਤੌਰ ਤੇ ਜਿਹੜਾ ਵਾ ਇਹਨਾਂ ਦੇ ਬੱਚਿਆਂ ਨੂੰ ਇਹਨਾਂ ਦੇ ਬਾਰੇ ਸੋਚਿਆ ਜਾਵੇ ਤੇ ਬਹੁਤ ਮਿਹਰਬਾਨੀ ਹੈ ਜੀ